ਹਰਿਆਣਾ ਬਾਰਡਰਾਂ ਦੀ ਗੱਲ ਕਰੀਏ, ਲਗਾਤਾਰ ਕਿਸਾਨ ਜਿਹੜੇ ਨੇ ਹਰਿਆਣਾ ਬਾਰਡਰਾਂ ਤੇ ਡਟੇ ਹੋਏ ਨਜ਼ਰ ਆ ਰਹੇ ਨੇ। ਹਰ ਰੋਜ਼ ਉੱਥੇ ਸ਼ਹੀਦੀਆਂ ਵੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਰਨੈਲ ਸਿੰਘ ਦੀ ਕੱਲ ਰਾਤੀ ਜਿਹੜੀ ਹੈ ਤਬੀਅਤ ਅਚਾਨਕ ਖਰਾਬ ਹੁੰਦੀ ਹੈ, ਜਿਸ ਤੋਂ ਬਾਅਦ ਰਜਿੰਦਰਾ ਹਸਪਤਾਲ ਪਟਿਆਲੇ ਲੈ ਕੇ ਆਇਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਅੱਜ ਉਹਨਾਂ ਦਾ ਪੋਸਟਮਾਰਟਮ ਹੋਣਾ ਸੀ ਔਰ ਪਰਿਵਾਰ ਨੂੰ ਉਹਨਾਂ ਦੀ ਜਿਹੜੀ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਮ੍ਰਿਤਕ ਦੇਹ ਹੈ ਉਹ ਹੈਂਡਓਵਰ ਪੁਲਿਸ ਦੀ ਤਰਫੋਂ ਕੀਤੀ ਜਾਣੀ ਸੀ, ਲੇਕਿਨ ਪੋਸਟਮਾਰਟਮ ਨਹੀਂ ਹੋ ਪਾਇਆ। ਗੱਲਬਾਤ ਗੱਲਬਾਤ ਕਰ ਲੈਣਾ, ਕੀ ਰਿਹਾ ਜੀ ਪੋਸਟਮਾਰਟਮ ਅੱਜ ਹੋਣਾ ਸੀ, ਕਿੱਥੇ ਰੇੜਕਾ ਵੇਖਣ ਨੂੰ ਮਿਲਿਆ?
ਉਹ ਜਿਹੜਾ ਇਹਨਾਂ ਨੇ ਇੱਕ ਅਪਾਇੰਟਮੈਂਟ ਲੈਟਰ ਸਰਵਿਸ ਦਾ ਦੇਣਾ ਸੀ ਬੱਚਿਆਂ ਵਾਸਤੇ ਤੇ ਪੰਜ ਲੱਖ ਦੀ ਜਿਹੜੀ ਸਹਾਇਤਾ ਰਾਸ਼ੀ ਆ ਤੇ ਉਹਦਾ ਚੈੱਕ ਆ ਜਿਹੜਾ, ਤੇ ਇਹਦੇ ਤੇ ਉਹਨਾਂ ਨੇ ਲੈਟਰ ਬਣਾ ਕੇ ਦੇਣਾ ਸੀ, ਉਹ ਸਾਨੂੰ ਲੈਟਰ ਹਜੇ ਮਿਲਿਆ ਨਹੀਂ।
ਜੀ, ਜੀ
ਜਦੋਂ ਤੱਕ ਸਾਨੂੰ ਲੈਟਰ ਨਹੀਂ ਮਿਲਦਾ, ਉਦੋਂ ਤੱਕ ਅਸੀਂ ਆਪਣੀ ਡੈੱਡ ਬੋਡੀ ਨਹੀਂ ਚੱਕਦੇ। ਇਹ ਪ੍ਰਸ਼ਾਸਨ ਵੱਲੋਂ ਸਾਨੂੰ ਭਰੋਸਾ ਮਿਲਿਆ ਕਿ ਅਸੀਂ ਥੋੜ੍ਹੀ ਦੇਰ 'ਚ ਕਹਿੰਦੇ ਵੀ ਤੁਹਾਨੂੰ ਲੈਟਰ ਦਿੰਦੇ ਹਾਂ, ਤੇ ਫਿਰ ਅਸੀਂ ਸਵੇਰੇ, ਕਿਉਂਕਿ ਹੁਣ ਟਾਈਮ ਨਹੀਂ ਰਹਿਣਾ, ਤੇ ਹੁਣ ਜੇ ਇੱਥੋਂ ਵੀ ਅਸੀਂ ਜਾਂਦੇ ਹਾਂ, ਅਸੀਂ ਮੋਰਚੇ 'ਚ ਵੀ ਆਪਦੀ ਇਸ ਡੈੱਡ ਬੋਡੀ ਨੂੰ ਲੈ ਕੇ ਜਾਣਾ ਜਿੱਥੇ ਸ਼ਹੀਦ ਹੋਇਆ ਸਾਥੀ, ਤੇ ਫਿਰ ਸ਼ਾਮ ਨੂੰ ਉਸ ਸਮੇਂ ਦਾਹ ਸੰਸਕਾਰ ਕਰਨ ਦਾ ਵਕਤ ਨਹੀਂ ਹੋਣਾ।
ਜੀ, ਬਿਲਕੁਲ, ਹਾਂ ਜੀ,
ਇਸ ਕਰਕੇ ਅਸੀਂ ਸਵੇਰ ਦੇ ਟਾਈਮ 'ਤੇ ਪਾ ਲਿਆ ਵੀ ਅਸੀਂ ਸਵੇਰੇ ਸੰਸਕਾਰ ਸੰਸਕਾਰ ਵੀ ਸਵੇਰੇ ਹੋ ਜਾਊਗਾ ਫਿਰ।
ਯਾਨੀ ਕੱਲ ਸਵੇਰੇ ਹੋਏਗਾ।
ਹਾਂ, ਪੋਸਟਮਾਰਟਮ ਸਵੇਰੇ।
ਮੌਤ ਦੇ ਕਾਰਨਾਂ ਦਾ ਕੁਝ ਖੁਲਾਸਾ ਹੋ ਪਾਇਆ ਕਿ ਕਿਸ ਢੰਗ ਦੇ ਨਾਲ ਮੌਤ ਹੋਈ ਹੈ? ਕਿਉਂਕਿ ਅਚਾਨਕ ਸਿਹਤ ਖਰਾਬ ਹੋਈ, ਉਸ ਤੋਂ ਬਾਅਦ ਹਸਪਤਾਲ ਆਂਦੇ ਹੀ ਮੌਤ ਹੋ ਗਈ।
ਹਾਂ, ਇਹ ਅਸਲ 'ਚ ਕੀ ਆ ਵੀ ਜਿਹੜੇ ਵੱਧ ਉਮਰ ਦੇ ਲੋਕ ਨੇ ਉੱਥੇ, ਜਦੋਂ ਤੇਰਾਂ ਤਰੀਕ ਨੂੰ ਉਹ ਜਿਹੜੇ ਬੰਬ ਬਲਾਸਟ ਉਹਨਾਂ ਨੇ ਕੀਤੇ ਨੇ ਉੱਥੇ, ਤੇ ਉਹਨਾਂ ਦੇ ਜਿਹੜੇ ਧੂੰਏ ਦੇ ਨਾਲ ਕਮਜ਼ੋਰ ਲੋਕ ਤੇ ਜਾਂ ਉਹਨਾਂ ਨੂੰ ਸਾਹ ਦੀ ਸ਼ਿਕਾਇਤ ਬਣ ਗਈ। ਤੇ ਆਮ ਸਾਡਾ ਸਮਾਜ ਆ ਜਿਹੜਾ ਛੋਟੀਆਂ-ਮੋਟੀਆਂ ਚੀਜ਼ਾਂ ਨੂੰ ਬਿਲਕੁਲ ਵੀ ਨਹੀਂ ਗੋਲਦਾ ਹੈਗਾ, ਤੇ ਉਸ ਦਿਨ ਤੋਂ ਹੀ ਇਹ ਜਣੀ ਇਸ ਗੱਲ ਦੀ ਸ਼ਿਕਾਇਤ ਤੀ ਵੀ ਮੈਨੂੰ ਛਾਤੀ ਦੁਖਦੀ ਆ, ਮੇਰੀ ਆਹ ਦੁਖਦੀ ਆ, ਪਰ ਉਹ ਪਿੰਡ 'ਚ ਹੀ ਕਿਸੇ ਤੋਂ ਗੋਲੀਆਂ ਲੈ ਲਈਆਂ ਜਾਂ ਉੱਥੇ ਮੋਰਚੇ ਦੇ ਵਿੱਚ ਕੈਂਪ ਲੱਗੇ ਹੋਏ ਆ ਮੈਡੀਕਲ ਦੇ, ਉੱਥੋਂ ਦਵਾਈ ਲੈ ਲਈ। ਤੇ ਕੱਲ੍ਹ ਸਾਥੀ ਜਦੋਂ ਜ਼ਿਆਦਾ ਢਿੱਲਾ ਹੋ ਗਿਆ ਮੋਰਚੇ ਦੇ ਵਿੱਚ, ਤਾਂ ਫਿਰ ਉਹਨੂੰ ਉੱਥੋਂ ਮੋਰਚੇ 'ਚੋਂ ਹੀ ਚੱਕ ਕੇ ਫਿਰ ਸਿੱਧੇ ਪਾਤੜਾਂ ਹਸਪੀਟਲ ਲੈ ਕੇ ਗਏ, ਤੇ ਹਸਪੀਟਲ ਪਾਤੜਾਂ ਵਾਲਿਆਂ ਨੇ ਫਿਰ ਪਟਿਆਲੇ ਨੂੰ ਰੈਫਰ ਕੀਤਾ। ਤੇ ਇੱਕ ਵਾਰੀ ਇੱਥੇ ਆ ਕੇ ਲੱਗਿਆ ਸਾਨੂੰ ਸਾਰਿਆਂ ਨੂੰ ਕਿ ਵੀ ਸਾਥੀ ਠੀਕ ਹੈ, ਹੁਣ ਹਾਲਤ ਉਹਦੀ ਵਧੀਆ ਹੋ ਰਹੀ ਆ, ਕਿਉਂਕਿ ਅਸੀਂ ਖਨੌਰੀ ਮੇਰੀ ਡਿਊਟੀ ਆ ਤੇ ਮੈਂ ਅਸੀਂ ਪਤਾ ਕਰਦੇ ਰਹਿੰਦੇ ਹੁੰਦੇ ਹਾਂ ਫੌਰੀ ਫਟਾਫਟ ਘੰਟੇ ਬਾਅਦ, ਦੋ ਘੰਟੇ ਬਾਅਦ, ਜਦੋਂ ਸਾਡਾ ਪੇਸ਼ੈਂਟ ਇਸ ਤਰ੍ਹਾਂ ਦਾ ਕੋਈ ਹੁੰਦਾ ਐਮਰਜੈਂਸੀ। ਤਾਂ ਸਾਨੂੰ ਚਾਰ ਪੰਜ ਕੁ ਵਜੇ ਤਾਂ ਮਿਲੀ ਤੀ ਰਿਪੋਰਟ ਵੀ ਠੀਕ ਹੈ, ਨੌ ਵਜੇ ਤੱਕ ਦੀ ਵੀ ਰਿਪੋਰਟ ਸੀਗੀ ਵੀ ਠੀਕ ਹੈ। ਚਲੋ ਉਸ ਤੋਂ ਬਾਅਦ ਸਾਰੇ ਲੋਕ ਆਪਦਾ ਸੌਂ ਜਾਂਦੇ ਨੇ ਜਾਂ ਆਪਦੇ ਕੰਮਾਂ ਕਾਰਾਂ 'ਚ ਚੱਲ ਜਾਂਦੇ ਨੇ, ਤੇ ਸਾਨੂੰ ਪੰਜ ਵਜੇ ਫਿਰ ਇਹਨਾਂ ਨੇ ਸਾਥੀਆਂ ਨੇ ਇੱਥੋਂ ਜਿਹੜੇ ਹਸਪੀਟਲ 'ਚ ਮੌਜੂਦ ਸੀ ਉਹਨਾਂ ਨੇ ਰਿਪੋਰਟ ਕੀਤੀ ਹੈ ਵੀ ਤਿੰਨ ਵਜੇ ਸਾਥੀ ਪੂਰਾ ਹੋ ਗਿਆ, ਸ਼ਹੀਦ ਹੋ ਗਿਆ ਸਾਡਾ।
ਤੇ ਉਸ ਤੋਂ ਬਾਅਦ ਫਿਰ ਇੱਧਰ ਮੋਰਚਰੀ 'ਚ।
ਹੁਣ ਪ੍ਰਸ਼ਾਸਨ ਕੀ ਕਹਿੰਦਾ
ਪ੍ਰਸ਼ਾਸਨ ਕਹਿੰਦਾ ਸੀ ਤੁਹਾਨੂੰ ਲੈਟਰ ਦਿੰਦੇ ਆ, ਮੰਗਾਉਂਦੇ ਆ, ਤੇ ਹੁਣ ਉਹ ਦੇਖਦੇ ਆ ਵੀ ਆਉਂਦਾ ਕਦੋਂ ਆਉਂਦਾ। ਜਦੋਂ ਆਊਗਾ ਤਾਂ ਫਿਰ ਉਸ ਤੋਂ ਬਾਅਦ ਅਸੀਂ ਡੈੱਡ ਬੋਡੀ ਲਵਾਂਗੇ।
ਹੈ? ਸ਼ੁਭਕਰਨ ਨੂੰ ਲੈ ਕੇ ਕੁਝ ਗੱਲਬਾਤ ਹੋ ਪਾਈ ਹੈ ਕਿ ਸ਼ੁਭਕਰਨ ਦਾ ਕਦੋਂ ਪੋਸਟਮਾਰਟਮ ਹੋਏਗਾ, ਕਦੋਂ ਉਸ ਦਾ ਸੰਸਕਾਰ ਹੋ?
ਨਹੀਂ, ਦੇਖੋ, ਸਾਡੇ ਵੱਲੋਂ ਤਾਂ ਕੋਈ ਇਹਦੇ 'ਚ ਕੋਈ ਅੜਚਣ ਨਹੀਂ ਹੈਗੀ ਵੀ ਸਾਡੇ ਵੱਲੋਂ ਉਹਦਾ ਉਹ ਨਾ ਹੋਵੇ, ਅਸੀਂ ਤਾਂ ਇਸ ਗੱਲ ਤੇ ਤਿਆਰ ਆ। ਪਰ ਜੋ ਹੋਇਆ, ਜੋ ਬੀਤਿਆ, ਉਹਦੇ ਤੇ ਤਾਂ ਸਰਕਾਰ ਪਹਿਰਾ ਦੇਵੇ ਨਾ। ਜਦੋਂ ਸਾਡੇ ਘਰਾਂ 'ਚ ਕਿਸੇ ਨੇ ਆ ਕੇ ਹਮਲਾ ਕੀਤਾ ਤਾਂ ਸਰਕਾਰ ਉਹਨਾਂ ਤੇ ਪਰਚਾ ਦਰਜ ਕਰੇ, ਗੱਲ ਮੁੱਕੇ।
ਕੋਈ ਰਣਨੀਤੀ ਆਈ ਹੈ ਅੱਗੇ ਦੀ, ਕੀ ਕੁਝ ਰਣਨੀਤੀ ਬਣਨ ਵਾਲੀ ਹੈ? ਹਾਲਾਂਕਿ ਕਿਸਾਨ ਆਗੂ ਜਿਹੜੇ ਸ਼ੰਭੂ ਦੇ ਵਿੱਚ ਸੀ ਅੱਜ, ਉਹਨਾਂ ਨੇ ਕਿਹਾ ਕਿ ਐਸਕੇਐਮ ਨਾਲ ਕਈ ਮੁਲਾਕਾਤਾਂ ਹੋਈਆਂ, ਕਈ ਬੈਠਕਾਂ ਹੋਈਆਂ, ਗੱਲ ਸਿਰੇ ਚੜ੍ਹਦੀ ਨਜ਼ਰ ਨਹੀਂ ਹੈ। ਅੱਗੇ ਦੀ ਹੁਣ ਕੀ ਰਣਨੀਤੀ ਹੈ, ਕਿਉਂਕਿ ਦੋਨੋਂ ਬਾਰਡਰਾਂ ਤੇ ਕਿਸਾਨ ਤੇ ਡਟੇ ਹੋਏ ਨੇ, ਕਿਆ ਹੁਣ ਦਿੱਲੀ ਵੱਲ ਨੂੰ ਚਾਲੇ ਪੈਣਗੇ?
ਦੇਖੋ ਜੀ, ਘਰੋਂ ਅਸੀਂ ਦਿੱਲੀ ਨੂੰ ਚੱਲਣ ਵਾਸਤੇ ਹੀ ਆਏ ਆ, ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਉਰੇ ਬੈਠਣਾ, ਕਿਉਂਕਿ ਉਰੇ ਬੈਠ ਕੇ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ। ਤੇ ਦਿੱਲੀ ਸਾਡੀ ਰਾਜਧਾਨੀ ਆ, ਦਿੱਲੀ ਕਿਸੇ ਦੇ ਪਿਓ ਦੀ ਤਾਂ ਹੈ ਨਹੀਂ। ਤੇ ਸਾਡੇ ਜਿਹੜੇ ਆਕੇ ਨੇ, ਜਿਹੜੇ ਕਾਨੂੰਨ ਬਣਾਉਂਦੇ ਆ ਤੇ ਸਾਡੇ ਤੇ ਲਾਗੂ ਕਰਦੇ ਆ, ਅਸੀਂ ਤਾਂ ਉਹਨਾਂ ਕੋਲ ਹੀ ਫਰਿਆਦ ਕਰਨੀ ਆ ਤੇ ਕਰਨੀ ਉਹਨਾਂ ਕੋਲ ਹੀ ਜਾ ਕੇ ਆ। ਤੇ ਜਿੰਨੇ ਵੀ ਸਰਕਾਰ ਨੇ ਰਾਹ ਦੇ ਵਿੱਚ ਕੰਡੇ ਵਿਛਾਏ ਆ, ਤੇ ਉਹ ਸਰਕਾਰ ਨੇ ਵਿਛਾਏ ਆ, ਨਾ ਜਨਤਾ ਨੇ ਆ, ਨਾ ਕਿਸਾਨਾਂ ਨੇ ਆ, ਨਾ ਕਿਸੇ ਹੋਰ ਨੇ। ਇਹ ਸਰਕਾਰ ਦੀ ਆਪਦੀ ਜਾਣੀ ਸੋਚ ਆ ਜਿਹੜੀ ਮਾੜੀ ਆ ਤੇ ਗੰਦੀ ਆ, ਤੇ ਸਾਡੀ ਗੱਲ ਸੁਣਨ ਲਈ ਵੀ ਤਿਆਰ ਨਹੀਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਇਹ ਲੈਣ ਆਉਣਗੇ ਤਾਂ ਫਿਰ ਲੋਕ ਵੀ ਇਹਨਾਂ ਨੂੰ ਪੁੱਛ ਲੈਣਗੇ। ਤੇ ਬਾਕੀ ਜਿਹੜੀ ਸਾਡੀ ਤਿਆਰੀ ਆ ਉਹ ਤਾਂ ਦਿੱਲੀ ਦੀ ਆ, ਤੇ ਕਦੋਂ ਵੀ ਟਾਈਮ ਲੱਗਦਾ ਸੀ ਉਦੋਂ ਦਿੱਲੀ ਵੱਲ ਨੂੰ ਜਾਵਾਂਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਕਰਨੈਲ ਸਿੰਘ ਦੇ ਜੇਕਰ ਪੋਸਟਮਾਰਟਮ ਦੀ ਗੱਲ ਕਰੀਏ, ਹੁਣ ਸਵੇਰੇ ਪੋਸਟਮਾਰਟਮ ਹੋਊਗਾ, ਕਿਉਂਕਿ ਅਪਾਇੰਟਮੈਂਟ ਲੈਟਰ ਦੀ ਗੱਲ ਕਰੀਏ, ਮੁਆਵਜ਼ਾ ਰਾਸ਼ੀ ਦੀ ਗੱਲ ਕਰੀਏ, ਉਸ ਨੂੰ ਲੈ ਕੇ ਜ਼ਰੂਰ ਰੇੜਕਾ ਵੇਖਣ ਨੂੰ ਮਿਲਿਆ ਸੀ, ਲੇਕਿਨ ਹੁਣ ਪ੍ਰਸ਼ਾਸਨ ਜ਼ਰੂਰ ਕਹਿੰਦਾ ਨਜ਼ਰ ਆਇਆ ਕਿ ਕੁਝ ਦੇਰ ਦੇ ਵਿੱਚ ਇਹਨਾਂ ਨੂੰ ਉਹ ਲੈਟਰ ਜਿਹੜਾ ਮੁਹੱਈਆ ਕਰਾ ਦਿੱਤਾ ਜਾਏਗਾ। ਹਾਲਾਂਕਿ ਹੁਣ ਸਮਾਂ ਨਹੀਂ ਰਿਹਾ, ਕਿਉਂਕਿ ਇਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਗਰ ਹੁਣ ਪੋਸਟਮਾਰਟਮ ਸ਼ੁਰੂ ਹੁੰਦਾ ਤੇ ਘੱਟੋ ਘੱਟ ਇੱਕ ਘੰਟਾ ਪੋਸਟਮਾਰਟਮ ਨੂੰ ਲੱਗੇਗਾ। ਉਸ ਤੋਂ ਬਾਅਦ ਜੇ ਮ੍ਰਿਤਕ ਦੇਹ ਨੂੰ ਇੱਥੋਂ ਲੈ ਕੇ ਵੀ ਜਾਂਦੇ ਨੇ ਤੇ ਰਾਹ ਜਿਹੜਾ ਉਹ ਤਕਰੀਬਨ ਦੋ ਘੰਟੇ ਦਾ ਪੈਂਦਾ, ਔਰ ਇਸ ਵਿਚਾਲੇ Khanauri Border ਤੇ ਵੀ ਮ੍ਰਿਤਕ ਦੇਹ ਨੂੰ ਲੈ ਕੇ ਜਾਣਗੇ, ਉੱਥੇ ਅੰਤਿਮ ਦਰਸ਼ਨ ਜਿਹੜੇ ਕਿਸਾਨ ਉੱਥੇ ਡਟੇ ਹੋਏ ਨੇ ਉਹਨਾਂ ਨੂੰ ਕਰਨੈਲ ਸਿੰਘ ਦੇ ਅੰਤਿਮ ਦਰਸ਼ਨ ਕਰਾਏ ਜਾਣਗੇ, ਜਿਸ ਤੋਂ ਬਾਅਦ ਪਿੰਡ ਲਿਜਾ ਕੇ ਅੰਤਿਮ ਸੰਸਕਾਰ ਹੋਏਗਾ। ਯਾਨੀ ਅੱਜ ਹੁਣ ਪੋਸਟਮਾਰਟਮ ਨਹੀਂ ਹੋਊਗਾ, ਪੋਸਟਮਾਰਟਮ ਜਿਹੜਾ ਕੱਲ੍ਹ ਕਰਾਇਆ ਜਾਊਗਾ, ਜਿਸ ਤੋਂ ਬਾਅਦ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਜਿਹੜੀ ਮ੍ਰਿਤਕ ਦੇਹ ਹੈ ਹੈਂਡਓਵਰ ਕੀਤੀ ਜਾਊਗੀ, ਔਰ ਉਸ ਤੋਂ ਬਾਅਦ ਕੱਲ੍ਹ ਜਿਹੜੇ ਕਰਨੈਲ ਸਿੰਘ ਦਾ ਪੈਤਰਿਕ ਪਿੰਡ ਹੈ ਉੱਥੇ ਉਹਨਾਂ ਦਾ ਸੰਸਕਾਰ ਹੁੰਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਪਟਿਆਲਾ।